ਇਹ ਲੋਕ ਗਾਥਾ ਆਮ ਪ੍ਰਚਲਿਤ ਹੈ ਕਿ ਜਦੋਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਨੇ ਦੇਖਿਆ ਕਿ ਸਮਾਜ ਭੇਦਭਾਵ ਦਾ ਸ਼ਿਕਾਰ ਹੈ ਅਤੇ ਸ਼ੂਦਰ ਸਮਝੇ ਜਾਂਦੇ ਸਮਾਜ ਨੂੰ ਸਦੀਆਂ ਤੋਂ ਪ੍ਰਭੂ ਦਾ ਨਾਮ ਜਪਣ ਤੋਂ ਵਰਜਿਤ ਕੀਤਾ ਗਿਆ ਹੈ, ਉਸ ਸਮੇਂ ਗੁਰੂ ਜੀ ਨੇ ਬ੍ਰਾਹਮਣਾਂ ਵਾਲੇ ਕਰਮ ਕਾਂਡ, ਮੱਥੇ ਉੱਤੇ ਤਿਲਕ ਲਗਾਉਣਾ, ਧੋਤੀ ਬੰਨ੍ਹਣੀ ਅਤੇ ਜਨੇਊ ਪਹਿਨਣਾ ਆਦਿ ਕਰਮ ਕਰਨੇ ਸ਼ੁਰੂ ਕਰ ਦਿੱਤੇ। ਉਸ ਸਮੇਂ ਤਾਂ ਜਨੇਊ ਕੇਵਲ ਬ੍ਰਾਹਮਣ ਹੀ ਪਹਿਨ ਸਕਦੇ ਸਨ। ਉਸ ਸਮੇਂ ਸ਼ੂਦਰ ਸਮਝੇ ਜਾਂਦੇ ਸਮਾਜ ਵਿੱਚ ਪੈਦਾ ਹੋ ਕੇ ਅਜਿਹੇ ਕਰਮ ਕਰਨੇ ਇੱਕ ਕ੍ਰਾਂਤੀ ਸੀ। ਅਜਿਹਾ ਦੇਖ ਕੇ ਜਾਤ ਅਭਿਮਾਨੀ ਲੋਕ ਤੜਫ ਉੱਠੇ ਅਤੇ ਉਹਨਾਂ ਨੇ ਰਾਜੇ ਨਾਗਰਮਲ ਦੇ ਦਰਬਾਰ ਵਿੱਚ ਜਾ ਕੇ ਗੁਰੂ ਜੀ ਦੇ ਵਿਰੁੱਧ ਸ਼ਿਕਾਇਤ ਕੀਤੀ ਕਿ ਇੱਕ ਸ਼ੂਦਰ ਸਾਡੇ ਵਾਲੇ ਕਰਮ ਕਰਦਾ ਹੈ। ਬ੍ਰਾਹਮਣਾਂ ਦੀ ਸ਼ਿਕਾਇਤ ਤੇ ਰਾਜੇ ਨਾਗਰਮਲ ਨੇ ਗੁਰੂ ਜੀ ਨੂੰ ਕਚਹਿਰੀ ਵਿੱਚ ਬੁਲਾਇਆ ਤੇ ਕਿਹਾ ਕਿ ਬ੍ਰਾਹਮਣਾਂ ਨੂੰ ਆਪ ਦੇ ਵਿਰੁੱਧ ਸ਼ਿਕਾਇਤ ਹੈ ਕਿ ਆਪ ਸ਼ੂਦਰ ਹੋ ਕੇ ਬ੍ਰਾਹਮਣਾਂ ਵਾਲੇ ਕਰਮ ਕਰਦੇ ਹੋ। ਗੁਰੂ ਜੀ ਨੇ ਉੱਤਰ ਦਿੱਤਾ ਕਿ ਸੰਸਾਰ ਦੇ ਸਭ ਜੀਵ ਬਰਾਬਰ ਹਨ ਅਤੇ ਜਨਮ ਕਰਕੇ ਕੋਈ ਜੀਵ ਛੋਟਾ ਵੱਡਾ ਨਹੀਂ ਹੈ। ਭਾਵੇਂ ਕੋਈ ਬ੍ਰਾਹਮਣ ਹੋਵੇ, ਭਾਵੇਂ ਕੋਈ ਸ਼ੂਦਰ, ਸਭ ਜੀਵ ਪੰਜਾਂ ਤੱਤਾਂ ਤੋਂ ਬਣੇ ਹਨ। ਸਭ ਜੀਵਾਂ ਵਿੱਚ ਪਰਮਾਤਮਾ ਦੀ ਜੋਤ ਨਿਵਾਸ ਕਰਦੀ ਹੈ। ਇਸ ਲਈ ਸਭ ਜੀਵਾਂ ਨੂੰ ਆਪਣੀ ਇੱਛਾ ਅਨੁਸਾਰ ਪ੍ਰਭੂ ਦੀ ਪੂਜਾ ਕਰਨ ਦਾ ਬਰਾਬਰ ਅਧਿਕਾਰ ਹੈ। ਰਾਜਾ ਗੁਰੂ ਜੀ ਦੇ ਬਚਨ ਸੁਣ ਕੇ ਬੜਾ ਹੈਰਾਨ ਹੋਇਆ, ਪਰ ਪੰਡਤਾਂ ਨੇ ਕਿਹਾ ਕਿ ਤੁਸੀਂ ਸ਼ੂਦਰ ਹੋ ਕੇ ਜਨੇਊ ਨਹੀਂ ਪਹਿਨ ਸਕਦੇ, ਆਪ ਜਨੇਊ ਉਤਾਰ ਦਿਓ। ਗੁਰੂ ਜੀ ਨੇ ਫਰਮਾਇਆ ਕਿ ਮੈਂ ਹੁਣ ਕੋਈ ਨਵਾਂ ਜਨੇਊ ਨਹੀਂ ਪਹਿਨਿਆ, ਸਗੋਂ ਚਾਰੇ ਯੁੱਗਾਂ ਤੋਂ ਜਨੇਊ ਪਹਿਨਦਾ ਆ ਰਿਹਾ ਹਾਂ। ਉਸ ਸਮੇਂ ਬ੍ਰਾਹਮਣਾਂ ਨੇ ਕਿਹਾ, ਜੇਕਰ ਆਪ ਚਾਰਾਂ ਯੁੱਗਾਂ ਤੋਂ ਜਨੇਊ ਪਹਿਨਦੇ ਆ ਰਹੇ ਹੋ ਤਾਂ ਆਪ ਚੌਹਾਂ ਯੁੱਗਾਂ ਵਾਲੇ ਜਨੇਊ ਦਿਖਾਓ। ਤੇ ਉਸ ਸਮੇਂ Satguru Ravidass Maharaj ਨੇ ਰੰਬੀ ਨਾਲ ਆਪਣਾ ਖੱਬਾ ਕੰਧਾ ਚੀਰ ਕੇ ਚੌਹਾਂ ਯੁੱਗਾਂ ਦੇ ਚਾਰ ਜਨੇਊ ਦਿਖਾਏ। ਗੁਰੂ ਜੀ ਦਾ ਇਹ ਕੌਤਕ ਦੇਖ ਕੇ ਰਾਜੇ ਨਾਗਰਮਲ ਅਤੇ ਬ੍ਰਾਹਮਣ ਸਭਨਾਂ ਨੇ ਗੁਰੂ ਜੀ ਦੇ ਚਰਨਾਂ ਵਿੱਚ ਨਮਸਕਾਰ ਕਰਕੇ ਆਪਣੀਆਂ ਭੁੱਲਾਂ ਬਖਸ਼ਾਈਆਂ। ਗੁਰੂ ਜੀ ਨੇ ਪਹਿਲਾਂ ਵਾਲਾ ਸੂਤ ਦਾ ਜਨੇਊ ਉਤਾਰ ਦਿੱਤਾ ਤੇ ਸਭਨਾਂ ਨੂੰ ਭੇਦਭਾਵ ਤੋਂ ਉੱਪਰ ਉੱਠ ਕੇ ਜੀਵਾਂ ਨਾਲ ਪ੍ਰੇਮ ਕਰਨ ਦਾ ਅਤੇ ਪ੍ਰਭੂ ਦਾ ਸਿਮਰਨ ਕਰਨ ਦਾ ਪਾਵਨ ਉਪਦੇਸ਼ ਦਿੱਤਾ।